ਸਕਿੰਟਾਂ ਦੀ ਗੱਲ ਹੋਈ ਜੀ। ਇਹ ਵੇਖੋ, ਆ ਇੱਥੋਂ ਲੈ ਕੇ ਆ ਫਰਿੱਜ ਤੱਕ ਹੀ ਮੈਂ ਆਇਆ ਬਸ, ਜਦੋਂ ਇਹ ਇੰਨੇ 'ਚ ਹੀ ਧਮਾਕਾ ਹੋ ਗਿਆ। ਜਦੋਂ ਮਤਲਬ ਇਹ ਹੋਇਆ ਜੀ, ਪਹਿਲਾਂ ਜਦੋਂ ਆਈ ਆ, ਇੰਨੀ ਕੁ ਜ਼ਿਆਦਾ ਰੋਸ਼ਨੀ ਆਈ ਕਿ ਮੈਂ ਬਿਆਨ ਹੀ ਨਹੀਂ ਕਰ ਸਕਦਾ। ਤੇ ਜਦੋਂ ਵਾਪਸ ਗਈ ਹੈ, ਸਾਡਾ ਇੱਥੇ ਲੱਕੜ ਦਾ ਦਰਵਾਜ਼ਾ ਸੀ ਜੀ, ਆਹ ਜਿਹੜੀ ਆ ਵੇਖੋ, ਆਹ ਜਗ੍ਹਾ ਤੋਂ ਇਹਨੂੰ ਪਾੜ ਕੇ ਤੇ ਫੇਰ ਬਿਜਲੀ ਜਦੋਂ ਗਈ ਆ, ਹਾਂ, ਉਦੋਂ ਬਹੁਤ ਜ਼ਿਆਦਾ, ਮਤਲਬ ਇੰਨਾ ਕੁ ਜ਼ਿਆਦਾ ਧਮਾਕਾ ਜਿੱਦਾਂ ਬੰਬ ਬਲਾਸਟ ਹੁੰਦਾ ਨਾ।
ਅੱਛਾ, ਉਹ ਦਰਵਾਜ਼ਾ ਲੱਗਿਆ ਹੋਇਆ ਹੈ।
ਸਾਰਿਆਂ ਨੇ ਬਿਆਨ ਇਹੋ ਹੀ ਆ ਕਿ ਤੈਨੂੰ ਪ੍ਰਮਾਤਮਾ ਨੇ ਹੀ ਬਚਾਇਆ, ਤੇ ਵਾਕਈ ਇਹ ਚਮਤਕਾਰ ਹੀ ਹੋਇਆ ਜੀ ਮੇਰੇ ਨਾਲ।
ਹਾਂ, ਨਹੀਂ ਤਾਂ ਇਹ ਜੇ ਦੇਖੀਏ ਕੋਈ ਹਿੱਲਾ ਨਹੀਂ ਸੀ, ਜਿਵੇਂ ਤੁਹਾਡੀ ਰੂਟੀਨ ਬਣੀ ਹੋਈ ਹੈ ਇਹ ਕੰਮ ਕਰਨ ਦੀ ਉਰੇ।
ਬਿਲਕੁਲ ਨਹੀਂ ਕੋਈ ਹਿੱਲਾ ਬਿਲਕੁਲ ਜੀ, ਮੈਂ ਡੇਲੀ ਆ ਕੇ 1 ਘੰਟਾ 2 ਘੰਟੇ ਆਪਣਾ ਵਰਕ ਜਿਹੜਾ ਰਹਿ ਜਾਂਦਾ ਦਫ਼ਤਰ ਦਾ, ਮੈਂ ਆ ਕੇ ਡੇਲੀ ਕਰਦਾ ਜੀ। ਮੈਂ ਖੁਦ ਵੇਖਿਆ ਜੀ, ਮੈਂ ਉਦੋਂ ਡਿਊਟੀ ਤੋਂ ਆ ਕੇ ਤੇ ਕੰਪਿਊਟਰ ਪਹਿਲਾਂ ਔਨ ਕਰਨ ਲੱਗਾ ਕਿ ਮੇਰਾ ਦਫ਼ਤਰੀ ਕੰਮ ਮੈਂ ਪਹਿਲਾਂ 2 ਘੰਟਾ ਲਾ ਹੀ ਲਵਾਂ, ਹਨਾ।
ਵੀ ਉਹ ਕਰ ਲਈਏ। ਹਾਂ
ਤੇ ਖੁਸ਼ਕਿਸਮਤੀ ਲਾ ਲਓ, ਪ੍ਰਮਾਤਮਾ ਨੇ ਜਿੱਦਾਂ ਮੈਨੂੰ ਹੱਥ ਦੇ ਕੇ ਬਚਾਇਆ।
ਹੂੰ
ਮੈਂ ਆ ਕੇ ਮਿਸਿਸ ਨੂੰ ਕਿਹਾ ਮੈਨੂੰ ਭੁੱਖ ਲੱਗੀ ਆ, ਤੂੰ ਕੁਛ ਖਾਣ ਨੂੰ ਦਿਓ।
ਹੂੰ
ਉਹ ਪਲੇਟ 'ਚ ਚੌਲ ਪਾ ਕੇ ਤੇ ਮੈਨੂੰ ਉੱਧਰ ਬੁਲਾ, ਨਹੀਂ ਤੇ ਅਕਸਰ ਮੈਂ ਕੰਪਿਊਟਰ 'ਤੇ ਹੀ ਬੈਠਾ ਹੀ ਖਾ ਪੀ ਲੈਣਾ, ਹਨਾ, ਵੀ ਨਾਲੇ ਕੰਮ ਕਰੀ ਜਾਂਦਾ ਨਾਲੇ ਖਾ।
ਆਏ ਹੁੰਦਾ ਵੀ ਉੱਥੇ ਬੰਦਾ ਖਾ ਪੀ ਲੈਂਦਾ ਹੈਗਾ ਉਹ।
ਉੱਦਣ ਵੇਖੋ ਪਰਮਾਤਮਾ, ਕੱਲ੍ਹ ਮੈਂ ਇਹਨਾਂ ਦਾ ਕਹਿਣਾ ਮੰਨ ਕੇ ਤੇ ਉੱਠ ਕੇ ਆ ਗਿਆ ਤੇ ਕੰਪਿਊਟਰ ਵੀ ਬੰਦ ਕਰਤਾ ਵੀ ਬਾਅਦ 'ਚੋਂ ਹੀ ਔਨ ਕਰਦਾ ਫਿਰ।
ਸੈਕਟਰ 39 ਦੇ 30 43 ਯਾਨੀ ਕਿ 3043 ਦੇ ਘਰ ਖੜੇ ਆ ਅਸੀਂ, ਤੇ ਜਿਹੜੀਆਂ ਰਾਤ ਵੀ ਤੁਹਾਨੂੰ ਤਸਵੀਰਾਂ ਅਸੀਂ ਦਿਖਾਈਆਂ ਸੀ, ਹੁਣ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਘਰ ਹੈ ਜਿੱਥੇ ਆਖਰ ਬਿਜਲੀ ਗਿਰਦੀ ਹੈਗੀ ਆ ਕੇ, ਕਿਉਂਕਿ ਮੌਸਮ ਜਿਸ ਤਰ੍ਹਾਂ ਦਾ ਚੱਲ ਰਿਹਾ ਉਹਦੇ ਅਕੋਰਡਿੰਗ ਵੈਸੇ ਤਾਂ ਆਮ ਹੀ ਲੋਕਾਂ ਨੂੰ ਅਵੇਅਰ ਕਰਿਆ ਜਾਂਦਾ ਵੀ ਕੋਈ ਵੀ ਅਜਿਹੀ ਚੀਜ਼ ਨਾ ਰੱਖੋ ਬਾਹਰ ਜਿਹਨੂੰ ਬਿਜਲੀ ਦੇ ਸੰਪਰਕ ਦੇ ਵਿੱਚ ਆਵੇ, ਤੇ ਆਖਰ ਕਿਤੇ ਨਾ ਕਿਤੇ ਨੁਕਸਾਨ ਜਦੋਂ ਅਸੀਂ ਦੇਖਦੇ ਹਾਂ ਕਿ ਵੱਡੇ ਤੌਰ ਤੇ ਹੋ ਜਾਂਦਾ। ਤੁਸੀਂ ਇਹ ਦੇਖੋ ਕਿ ਕਿੰਨਾ, ਹਾਲਾਂਕਿ ਗਨੀਮਤ ਇਹਦੇ 'ਚ ਇਹ ਰਹੀ ਕਿ ਇਹ ਸਰਕਾਰੀ ਕੁਆਟਰ ਨੇਗੇ ਜਾਂ ਪੁਲਿਸ ਦੇ ASI ਨੇ ਜਿਨ੍ਹਾਂ ਦਾ ਇਹ ਘਰ ਹੈਗਾ, ਤੇ ਨੀਚੇ ਜਿਹੜੇ ਉਸ ਸਮੇਂ ਦੇ ਦੌਰਾਨ ਕੋਈ ਨਹੀਂ ਸੀਗਾ, ਕਿਉਂਕਿ ਇਹਦੇ ਜੇ ਤੁਸੀਂ ਉੱਪਰ ਦੇਖੋਗੇ, ਉੱਪਰਲੇ ਫਲੋਰ ਦੇ ਉੱਤੇ ਸਰਕਾਰੀ ਮਕਾਨਾਂ ਦੇ ਬਾਹਰ ਛੱਜੇ ਬਣੇ ਹੁੰਦੇ ਨੇ, ਜਿਵੇਂ ਆਮ ਤੌਰ ਤੇ ਇੱਕ ਵਿਹੜਾ ਬਣਿਆ ਹੁੰਦਾ ਹੈ ਜਿੱਥੇ ਲੋਕ ਆਪਦਾ ਸਮਾਨ ਵੀ ਰੱਖ ਲੈਂਦੇ ਨੇ ਜਾਂ ਫਿਰ ਕੋਈ ਕੱਪੜੇ ਕੁਪੜੇ ਸੁਕਾਉਣੇ ਹੁੰਦੇ ਨੇ। ਉੱਥੇ ਕੋਈ ਅਜਿਹੀ ਚੀਜ਼ ਸੀ ਜਿਹਦੇ ਕਰਕੇ ਬਿਜਲੀ ਦਾ ਕੰਸਰਨ ਬਣਦਾ, ਤੇ ਉਸ ਤੋਂ ਬਾਅਦ ਉੱਪਰਲਾ ਛੱਜਾ ਆ ਕੇ ਜਦੋਂ ਨੀਚੇ ਗਿਰਦਾ, ਪਹਿਲਾਂ ਤਾਂ ਉੱਪਰ ਉਸ ਸਮੇਂ ਦੇ ਦੌਰਾਨ ਇਹ ਕਹਿ ਸਕਦੇ ਹਾਂ ਖੁਸ਼ਕਿਸਮਤੀ ਕਿ ਉੱਥੇ ਕੋਈ ਨਹੀਂ ਸੀਗਾ, ਉਸ ਤੋਂ ਬਾਅਦ ਨੀਚੇ, ਕਿਉਂਕਿ ਜਿਵੇਂ ਇਹਨਾਂ ਦੇ ਇਹ ਸਾਰਾ ਵਰਕਿੰਗ 'ਚ ਏਰੀਆ, ਆਮ ਤੌਰ ਤੇ ਜਿੰਨੇ ਵੀ ਸਰਕਾਰੀ ਮਕਾਨ ਬਣੇ ਹੋਏ ਨੇਗੇ ਉਹਨਾਂ ਦੇ ਨਾਲ ਪਿਛਲੇ ਏਰੀਏ 'ਚ ਬੰਦਾ ਆਮ ਦਿਨਾਂ ਦਾ ਕੰਮਕਾਜ ਵਾਸਤੇ ਜਾਂ ਕੋਈ ਨਾ ਕੋਈ ਜ਼ਰੂਰੀ ਚੀਜ਼ ਰੱਖ ਲੈਂਦਾ, ਤੇ ਇਸੇ ਤਰ੍ਹਾਂ ਦੇ ਨਾਲ ਇਹਨਾਂ ਨੇ ਵੀ ਰੱਖਿਆ ਹੋਇਆ ਸੀਗਾ। ਤੇ ਹੁਣ ਮਲਬਾ ਤੁਸੀਂ ਦੇਖ ਲਓ ਵੀ ਜੇ ਕੋਈ ਵੀ ਇਹਦੇ ਨੀਚੇ ਖੜਾ ਹੁੰਦਾ ਤਾਂ ਉਹਦੀ ਬਚਤ ਨਹੀਂ ਸੀ ਹੋਣੀ। ਸਰਦਾਰ ਸਾਹਿਬ, ਇਹ ਜਦੋਂ ਗਿਰੀ ਹੈ ਉਦੋਂ ਕੋਈ ਹੈ ਨਹੀਂ ਸੀ ਮੌਜੂਦ, ਤੇ ਤੁਹਾਨੂੰ ਤੁਸੀਂ ਕਹਿੰਦੇ ਤੁਸੀਂ ਦੇਖੀ ਆਪਦੀ ਅੱਖਾਂ ਦੇ ਨਾਲ ਵੀ ਕਿਵੇਂ ਟਰਨ ਹੋਈ
ਨਹੀਂ, ਅਸੀਂ ਮੈਂ ਬਿਲਕੁਲ, ਮੈਂ ਖੁਦ ਵੇਖਿਆ ਜੀ। ਮੈਂ ਉਦੋਂ ਡਿਊਟੀ ਤੋਂ ਆ ਕੇ ਤੇ ਕੰਪਿਊਟਰ ਪਹਿਲਾਂ ਔਨ ਕਰਨ ਲੱਗਾ ਕਿ ਮੇਰਾ ਦਫ਼ਤਰੀ ਕੰਮ ਮੈਂ ਪਹਿਲਾਂ 2 ਘੰਟਾ ਲਾ ਹੀ ਲਵਾਂ, ਹਨਾ।
ਵੀ ਉਹ ਕਰ ਲਈਏ। ਹਾਂ
ਤੇ ਖੁਸ਼ਕਿਸਮਤੀ ਲਾ ਲਓ, ਪ੍ਰਮਾਤਮਾ ਨੇ ਜਿੱਦਾਂ ਮੈਨੂੰ ਹੱਥ ਦੇ ਕੇ ਬਚਾਇਆ।
ਮੈਂ ਆ ਕੇ ਮਿਸਿਸ ਨੂੰ ਕਿਹਾ ਮੈਨੂੰ ਭੁੱਖ ਲੱਗੀ ਆ, ਕਿ ਕੁਝ ਖਾਣ ਨੂੰ ਦਿਓ। ਉਹ ਪਲੇਟ 'ਚ ਚੌਲ ਪਾ ਕੇ ਤੇ ਮੈਨੂੰ ਉੱਧਰ ਬੁਲਾ, ਨਹੀਂ ਤੇ ਅਕਸਰ ਮੈਂ ਕੰਪਿਊਟਰ ਤੇ ਹੀ ਬੈਠਾ ਹੀ ਖਾ ਪੀ ਲੈਣਾ ਹਨਾ, ਵੀ ਨਾਲੇ ਕੰਮ ਕਰੀ ਜਾਂਦਾ ਨਾਲੇ ਖਾ।
ਆਏ ਹੁੰਦਾ ਵੀ ਉੱਥੇ ਬੰਦਾ ਖਾ ਪੀ ਲੈਂਦਾ ਘੱਟੋ ਘੱਟ।
ਉੱਦਣ ਵੇਖੋ ਪਰਮਾਤਮਾ, ਕੱਲ੍ਹ ਮੈਂ ਇਹਨਾਂ ਦਾ ਕਹਿਣਾ ਮੰਨ ਕੇ ਤੇ ਉੱਠ ਕੇ ਆ ਗਿਆ ਤੇ ਕੰਪਿਊਟਰ ਵੀ ਬੰਦ ਕਰਤਾ ਵੀ ਬਾਅਦ 'ਚੋਂ ਹੀ ਔਨ ਕਰਦਾ ਫਿਰ। ਅਜੇ ਮੈਂ ਉੱਠ ਕੇ, ਹਾਂ, ਜਦੋਂ ਮਤਲਬ ਇਹ ਹੋਇਆ ਜੀ, ਪਹਿਲਾਂ ਜਦੋਂ ਆਈ ਆ ਇੰਨੀ ਕੁ ਜ਼ਿਆਦਾ ਰੋਸ਼ਨੀ ਆਈ ਕਿ ਮੈਂ ਬਿਆਨ ਹੀ ਨਹੀਂ ਕਰ ਸਕਦਾ।
ਇੱਕ ਟਾਈਮ ਤਾਂ ਬੜਾ ਬਲਾਸਟ ਵਾਂਗੂ ਹੋਇਆ ਹੋਣਾ ਜਦ ਇਹ ਨੀਚੇ ਗਿਰਿਆ ਹੋਣਾ।
ਤੇ ਜਦੋਂ ਵਾਪਸ ਗਈ ਹੈ, ਸਾਡਾ ਇੱਥੇ ਲੱਕੜ ਦਾ ਦਰਵਾਜ਼ਾ ਸੀ ਜੀ, ਆਹ ਜਿਹੜੀ ਆਹ ਵੇਖੋ ਆਹ ਜਗ੍ਹਾ ਤੋਂ ਇਹਨੂੰ ਪਾੜ ਕੇ ਤੇ ਫੇਰ ਬਿਜਲੀ ਜਦੋਂ ਗਈ ਆ, ਹਾਂ ਉਦੋਂ ਬਹੁਤ ਜ਼ਿਆਦਾ ਮਤਲਬ ਇੰਨਾ ਕੁ ਜ਼ਿਆਦਾ ਧਮਾਕਾ ਜਿੱਦਾਂ ਬੰਬ ਬਲਾਸਟ ਹੁੰਦਾ ਨਾ ਉਹਦੇ ਵਾਂਗੂ ਆ।
ਅੱਛਾ, ਉਹ ਦਰਵਾਜ਼ਾ ਲੱਗਿਆ ਹੋਇਆ ਹੈ।
ਤੇ ਮੈਂ ਕੰਬ ਗਿਆ ਜੀ ਇੱਕਦਮ ਤੇ ਸ਼ੁਕਰ ਕੀਤਾ ਪਰਮਾਤਮਾ ਦਾ ਵੀ ਉਹਨੇ ਰੱਖ ਲਿਆ ਮੈਨੂੰ, ਨਹੀਂ ਤੇ ਜੇ ਮੈਂ ਉੱਥੇ ਬੈਠਾ ਹੁੰਦਾ ਤੁਸੀਂ ਆਪ ਲਾ ਲਓ ਹਿਸਾਬ ਕਿ ਮੇਰਾ ਕੋਈ ਬਚਾਅ ਨਹੀਂ।
ਇਹ ਤਾਂ ਕਹਿ ਸਕਦੇ ਆ ਵੀ ਇਹ ਵਾਹਿਗੁਰੂ ਦੀ ਮਿਹਰ ਸੀ ਕਿ ਉੱਪਰਲੇ ਪਾਸੇ ਵੀ ਕੋਈ ਨਹੀਂ ਸੀ ਤੇ ਨਿਚਲੇ ਪਾਸੇ ਵੀ ਕੋਈ ਨਹੀਂ ਸੀ।
ਮਿਹਰ ਬਿਲਕੁਲ ਜੀ, ਬਿਲਕੁਲ ਨਾ, ਕੋਈ ਵੀ ਨਹੀਂ ਜੀ। ਤੇ ਜਿੰਨਾ ਕੁ ਭਾਈਚਾਰਾ ਮੈਨੂੰ ਜਾਣਦਾ ਉਹ ਸਾਰੇ, ਕਿਉਂਕਿ ਗੁਰੂ ਘਰ ਸੇਵਾ ਕਰਦੇ ਮੈਨੂੰ ਵੇਖਦੇ ਹੀ ਆ, ਸਾਰਿਆਂ ਨੇ ਬਿਆਨ ਇਹੋ ਹੀ ਆ ਕਿ ਤੈਨੂੰ ਪਰਮਾਤਮਾ ਨੇ ਹੀ ਬਚਾਇਆ।
ਹਾਂ, ਕਿਉਂਕਿ ਉੱਪਰ ਵੀ ਰਹਿੰਦੇ ਹੋਣੇ ਆ ਜਿੱਥੋਂ ਇਹ ਛੱਜਾ ਡਿੱਗਿਆ।
ਤੇ ਵਾਕਈ ਇਹ ਚਮਤਕਾਰ ਹੀ ਹੋਇਆ ਜੀ ਮੇਰੇ ਨਾਲ।
ਹਾਂ, ਨਹੀਂ ਤਾਂ ਇਹ ਜੇ ਦੇਖੀਏ ਕੋਈ ਹਿੱਲਾ ਨਹੀਂ ਸੀ, ਜਿਵੇਂ ਤੁਹਾਡੀ ਰੂਟੀਨ ਬਣੀ ਹੋਈ ਹੈ ਇਹ ਕੰਮ ਕਰਨ ਦੀ ਉਰੇ।
ਬਿਲਕੁਲ ਨਹੀਂ ਕੋਈ ਹਿੱਲਾ, ਬਿਲਕੁਲ ਜੀ। ਮੈਂ ਡੇਲੀ ਆ ਕੇ 1 ਘੰਟਾ 2 ਘੰਟੇ ਆਪਣਾ ਵਰਕ ਜਿਹੜਾ ਰਹਿ ਜਾਂਦਾ ਦਫ਼ਤਰ ਦਾ, ਮੈਂ ਆ ਕੇ ਡੇਲੀ ਕਰਦਾ ਜੀ। ਕਈ ਵਾਰੀ ਮੈਂ ਛੁੱਟੀ ਵਾਲੇ ਦਿਨ 12-12 ਵਜੇ ਤੱਕ ਹੀ ਰਾਤ ਬੈਠਾ ਰਹਿੰਦਾ ਵੀ ਅਗਲੇ ਦਿਨ ਛੁੱਟੀ ਆ, ਮੈਂ ਲੇਟ ਉੱਠ ਜੂੰਗਾ ਕੋਈ ਨਹੀਂ।
ਹਾਂ,
ਤੇ ਵੇਖੋ ਪਰਮਾਤਮਾ ਨੇ ਮੈਨੂੰ ਉੱਥੇ ਬਹਿਣ ਦਾ ਹੁਕਮ ਹੀ ਨਹੀਂ ਕੀਤਾ, ਰੱਬ ਹੀ ਬਚਾ ਗਿਆ।
ਇਹ ਤਾਂ ਉਹੀ ਕਹਿ ਸਕਦੇ ਆ ਵੀ ਚਲੋ ਆਹ ਤਾਂ ਜਿਹੜਾ ਹੋਇਆ ਵੀ ਜਦੋਂ ਕੋਈ ਚੀਜ਼ ਬਚਾਓ ਕਰਨਾ ਹੁੰਦਾ, ਕਈ ਵਾਰ ਸਾਡੀ ਦੇਰੀ ਵੀ ਸਾਡੇ ਵਾਸਤੇ ਫਾਇਦੇਮੰਦ ਹੋ ਜਾਂਦੀ ਹੈ। ਉਹੀ ਚੀਜ਼ ਆ ਵੀ ਤੁਸੀਂ ਤੁਹਾਡੀ ਰੂਟੀਨ ਟੁੱਟੀ ਤਾਂ ਤੁਹਾਡੇ ਜਾਨ ਬਚ ਗਈ।
ਫਾਇਦੇਮੰਦ ਬਿਲਕੁਲ ਜੀ। ਨਹੀਂ ਤੇ ਅੱਗੇ ਕਦੀ ਮੈਂ 6 ਵਜੇ ਕਦੀ ਰੋਟੀ ਖਾਧੀ ਨਹੀਂ, 7:30 ਵਜੇ 7:15 ਰੋਟੀ ਖਾਂਦਾ ਜੀ। ਉਹ ਤੋਂ ਪਹਿਲਾਂ ਘੰਟਾ ਕੰਪਿਊਟਰ ਤੇ ਬਹਿ ਜਾਣਾ, ਫਿਰ ਮੈਂ ਗੁਰੂ ਘਰ ਚਲੇ ਜਾਂਦਾ ਜੀ। ਉੱਥੋਂ ਸਮਾਪਤੀ ਕਰਾ ਕੇ ਗੁਰੂ ਘਰ 'ਚ ਸਾਰੀ ਸੇਵਾ ਨਿਭਾ ਕੇ ਫਿਰ 9 ਵਜੇ ਆਉਂਦਾ। ਜੇ ਵੇਖਿਆ ਕਿ ਮੇਰਾ ਕੰਮ ਰਹਿੰਦਾ ਤੇ ਫਿਰ ਮੈਂ ਘੰਟਾ ਲਾ ਲੈਣਾ ਕੰਪਿਊਟਰ ਤੇ, ਨਹੀਂ ਤੇ ਉਹਦੇ ਬਾਅਦ ਫਿਰ ਮੈਂ ਅਰਮਾਨ ਕਰਦਾ ਜੀ। ਤੇ ਉਹ ਪਰਮਾਤਮਾ ਦੇ ਵੇਖੋ ਹੁਕਮ, ਜਿੱਦਾਂ ਉਹਨੇ ਮੇਰਾ ਬਚਾਅ ਕਰਨਾ ਸੀ, ਮੈਨੂੰ ਉੱਧਰ ਜਾਣ ਹੀ ਨਹੀਂ ਦਿੱਤਾ ਜੀ, ਆਪ ਹੀ ਕੱਢ ਲਿਆ ਕਮਰੇ 'ਚੋਂ।
ਬਿਲਕੁਲ, ਇਹ ਤਾਂ ਸਹੀ ਹੈ, ਬਿਲਕੁਲ
ਸਕਿੰਟਾਂ ਦੀ ਗੱਲ ਹੋਈ ਜੀ। ਇਹ ਵੇਖੋ ਆ ਇੱਥੋਂ ਲੈ ਕੇ ਆ ਫਰਿੱਜ ਤੱਕ ਹੀ ਮੈਂ ਆਇਆ ਬਸ, ਜਦੋਂ ਇਹ ਇੰਨੇ 'ਚ ਹੀ ਧਮਾਕਾ ਹੋ ਗਿਆ।
ਇੰਨੇ ਚ ਹੀ ਹੋਣਾ। ਇਹ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਜਿਵੇਂ ਕਹਿ ਦਈਏ ਵਾਹਿਗੁਰੂ ਨੇ ਹੋਰ ਸੇਵਾ ਲੈਣੀ ਆ, ਉਹਦੇ ਕਰਕੇ ਹੀ ਇਹ ਬਚਤ ਰਹੀ। ਨਹੀਂ ਤੁਸੀਂ ਦੇਖੋ ਕੋਈ ਜਿਹੜੇ ਹਾਲਾਤ ਜੇ ਕਹੀਏ ਕਿ ਕੋਈ ਬਚਣ ਵਾਲੇ ਹਾਲਾਤ ਨਹੀਂ, ਕਿਉਂਕਿ ਸਾਰੇ ਦਾ ਸਾਰਾ ਮਲਬੇ ਨਾਲ ਭਰ ਗਿਆ ਹੈ। ਜਿੰਨਾ ਉੱਪਰ ਸੀ ਉਹ ਸਾਰਾ ਨੀਚੇ ਆ ਗਿਆ। ਤੇ ਉਦੋਂ ਬਾਅਦ ਚ ਚਲੋ ਹੁਣ ਇਹ ਸਾਫ਼ ਸਫਾਈ ਚੱਲ ਰਹੀ ਹੈ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਤਮਾਮ ਉਹਨਾਂ ਐਕਸਪਰਟ ਦੀ ਰਾਏ ਜਾਣ ਕੇ ਕਿ ਜੇ ਇਸ ਤਰ੍ਹਾਂ ਦਾ ਹਾਦਸਾ ਜਦੋਂ ਆਮ ਤੌਰ ਤੇ ਰਿਹਾਇਸ਼ੀ ਖੇਤਰਾਂ 'ਚ ਤਾਂ ਅਸੀਂ ਘੱਟ ਦੇਖਦੇ ਹਾਂ, ਖੈਰ ਕਿ ਜੇ ਇਹ ਚੀਜ਼ ਤਰ੍ਹਾਂ ਹੁੰਦੀ ਹੈ ਤਾਂ ਉਹਦੇ ਤੇ ਮੁੱਖ ਤੌਰ ਤੇ ਕਾਰਨ ਕੀ ਬਣਦਾ, ਕਿਉਂਕਿ ਲੋਹੇ ਦੀ ਚੀਜ਼ ਹੋਵੇ, ਨੁਕੀਲੀ ਕੋਈ ਚੀਜ਼ ਹੋਵੇ, ਕੀ ਕਾਰਨ ਬਣਿਆ ਇਹ। ਹਾਲਾਂਕਿ ਇਹਦਾ ਉੱਪਰ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਜਿੱਥੋਂ ਇਹ ਛੱਜਾ ਗਿਰਿਆ, ਕਿਉਂਕਿ ਉਹਨਾਂ ਦੇ ਵੀ ਬਾਹਰ ਕੋਈ ਅਜਿਹਾ ਸਮਾਨ ਨਹੀਂ ਸੀਗਾ। ਇਹ ਠੀਕ ਹੈ ਲੋਹੇ ਦੀਆਂ ਗਰਿੱਲਾਂ ਜਾਂ ਜੰਗਲੇ ਅਸੀਂ ਆਮ ਤੌਰ ਤੇ ਦੇਖਦੇ ਹਾਂਗੇ ਕਿ ਜਿਹੜੇ ਲੱਗੇ ਹੁੰਦੇ ਨੇ, ਕਿ ਉਹ ਕੋਈ ਇਹਦਾ ਕਾਰਨ ਬਣਿਆ, ਪਰ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਜਿਵੇਂ ਇਹਨਾਂ ਭਾਈ ਸਾਹਿਬ ਦੀ ਜਾਨ ਬਚੀ ਆ, ਇਹਦੇ ਤੇ ਇਹ ਇੱਕ ਰੱਬ ਦਾ ਸ਼ੁਕਰਾਨਾ ਤਾਈਓ ਅਸੀਂ ਜਦੋਂ ਕਰਦੇ ਹਾਂ ਤਾਂ ਇੱਕ ਗੱਲ ਸਮਝਦੇ ਹਾਂ ਵੀ ਜੇਕਰ ਉਹਨੇ ਹੱਥ ਦੇ ਕੇ ਬਚਾਉਣਾ ਹੋਵੇ ਤਾਂ 100 ਹੀਲੇ ਹੋ ਜਾਂਦੇ ਨੇ, ਤੇ ਇਹਨਾਂ ਦੀ ਰੂਟੀਨ ਜਿਹੜੀ ਸੀ ਜੇ ਉਹਦੇ ਅਕੋਰਡਿੰਗ ਹੀ ਚੱਲੇ ਹੁੰਦੇ ਤਾਂ ਸ਼ਾਇਦ ਅੱਜ ਆਹ ਗੱਲ ਕਰਨ ਵਾਸਤੇ ਇਹ ਨਾਮਜ਼ਦ ਹੁੰਦੇ, ਜਿਹੜਾ ਕਿ ਕਹੀਏ ਕਿ ਕਿਤੇ ਨਾ ਕਿਤੇ ਜਦੋਂ ਪ੍ਰਮਾਤਮਾ ਹੱਥ ਦੇ ਕੇ ਰੱਖਦਾ ਤਾਂ ਉਹਦੀ ਵੀ ਇੱਕ ਜਿੰਦੀ ਜਾਗਦੀ ਉਦਾਹਰਨ ਆ।
ਸ਼ਾਇਦ ਨਾ ਹੁੰਦਾ ਜੀ।
ਸੀਨੀਅਰ ਵੀਡੀਓ ਜਰਨਲਿਸਟ ਮਤੇਦ ਨਾਲ ਸੁਮੀਤ ਸਿੰਘ, Rozana Spokesman TV, Chandigarh.